ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਿਰਮਲ ਸ਼ਰਮਾ ਹੈ।
ਕਿਹੜਾ ਵਾਰਡ ਹੈ ਤੁਹਾਡਾ?
ਮੇਰਾ ਵਾਰਡ ਹੈ ਜੀ 2 ਨੰਬਰ ਵਾਰਡ ਹੈ। ਪਹਿਲਾਂ
ਕੀ ਮਸਲਾ ਹੈ, ਤੁਸੀਂ ਪਿੱਟ ਸਿਆਪਾ ਕਰ ਰਹੇ ਹੋ ਇੱਥੇ?
ਪਿੱਟ ਸਿਆਪਾ ਕਰ ਰਿਹਾ ਜੀ, ਸਾਡੇ ਬੰਦੇ ਕਿੰਨੇ ਦਿਨ ਹੋ ਗਏ ਧਰਨੇ ਤੇ ਬੈਠੇ ਨੇ ਇੱਥੇ। ਉਹਦਾ ਰਾਮਸਰੇ ਵਾਲੇ ਪਾਸੇ ਬੁਰਾ ਹਾਲ ਹੈ, ਸੀਵਰੇਜ ਓਵਰਫਲੋ ਹੋ ਰਹੇ ਨੇ, ਘਰਾਂ 'ਚ ਪਾਣੀ ਜਾ ਰਿਹਾ ਹੈ। ਗਰੀਬ ਬੰਦਾ ਜਿਹੜਾ ਮਕਾਨ ਉੱਚਾ ਨਹੀਂ ਕਰਾ ਸਕਦਾ, ਉਹਦੇ ਅੰਦਰ ਪਾਣੀ ਵੜੀ ਜਾਂਦਾ ਹੈਗਾ। ਕਹਿ ਪੀਣ ਵਾਲੇ ਪਾਣੀ ਵਿੱਚ ਸੀਵਰੇਜ ਦੀ ਸਮੱਸਿਆ ਆ ਰਹੀ ਹੈ, ਪਾਣੀ ਮਿਕਸ ਆ ਰਿਹਾ ਲੈਟਰਿੰਗ ਵਾਲਾ। ਕਾਲਾ ਸ਼ਾਹ ਪਾਣੀ ਤੁਹਾਨੂੰ ਚੈੱਕ ਕਰਾ ਕੇ ਦਿਖਾ ਦਿੰਨੇ ਆ। ਕਿੰਨੇ ਦਿਨ ਹੋ ਗਏ ਕਹਿੰਦੇ ਉਹਨਾਂ ਨੂੰ, ਭਾਈ ਪਾਣੀ ਸਾਫ਼ ਨਹੀਂ ਆ ਰਿਹਾ। ਉਹ 4 ਮਹੀਨੇ ਤੋਂ ਕਹਿ ਰਹੇ ਐਮਸੀ ਨੂੰ।
ਤੁਸੀਂ ਉਹਨਾਂ ਗਲੀ ਵੀ ਬੰਦ ਕਰਤੀ, ਮੰਜਾ ਡਾਹ ਲਿਆ ਇੱਥੇ, ਉਹ ਲੰਘਣ ਵਾਲੇ।
ਭਾਈ ਇਹ ਤਾਂ ਬੰਦ ਰੱਖਾਂਗੇ ਅਸੀਂ, ਕਿਸੇ ਦਾ ਪਿਓ ਨਹੀਂ ਚੁਕਾ ਸਕਦਾ। ਜਿੰਨੇ ਤੱਕ ਸਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਅਸੀਂ ਪਿੱਟ ਸਿਆਪਾ ਰੱਖਾਂਗੇ।
ਮਿਲਿਓ ਪ੍ਰਸ਼ਾਸਨ ਨੂੰ, ਮਿਲਿਓ?
ਪ੍ਰਸ਼ਾਸਨ ਨੂੰ ਸਾਰੇ ਕੁਝ ਹੋ ਗਏ ਨੇ, ਸਭ ਨਜ਼ਾਰਾ ਲੈਣ ਵਾਲੇ ਨੇ। ਜਟਾਣਾ ਦਾ ਆਇਆ ਸੀ ਕੱਲ, ਉਹ ਕਹਿੰਦਾ ਹੱਲ ਹੋ ਜਾਊਗਾ, ਪਰ ਸਾਡੀ ਸਮੱਸਿਆ ਕੋਈ ਨਹੀਂ ਸੁਣ ਰਿਹਾ। ਐਮਐਲਏ ਦੇ ਤਾਂ ਮਤਲਬ ਹੀ ਨਹੀਂ ਸੁਣਨ ਦਾ, ਕਮੇਟੀ ਨਹੀਂ ਸੁਣ ਰਹੀ, ਕੋਈ ਕੰਮ ਨਹੀਂ ਕਰ ਰਿਹਾ।
ਐਮਐਲਏ ਨੂੰ ਨਹੀਂ ਮਿਲੇ?
ਐਮਐਲਏ ਨੂੰ ਕੋਈ ਨਹੀਂ ਮਿਲਿਆ, ਸਾਡੇ ਬੰਦੇ ਮਿਲੇ ਨੇ, ਪਰ ਕੰਮ ਕੋਈ ਨਹੀਂ ਕਰ ਰਿਹਾ।
ਵੋਟਾਂ ਲੈਣ ਆਏ ਸੀ ਵੀ ਤੇ ਸਾਨੂੰ ਕਹਿੰਦੇ ਅਸੀਂ ਤੁਹਾਡਾ ਕੰਮ ਜਦੋਂ ਅਸੀਂ ਜਿੱਤ ਗਏ ਪਹਿਲਾਂ ਤੁਹਾਡਾ ਕੰਮ ਕਰਾਂਗੇ ਅਸੀਂ, ਤੁਸੀਂ ਸਾਡੇ ਪੇਕੇ ਆ। ਹੁਣ ਤਾਂ ਸਾਨੂੰ ਦਰਸ਼ਨ ਹੀ ਨਹੀਂ ਦਿੰਦੀ ਬਲਜਿੰਦਰ ਕੌਰ ਆ। ਸਾਡੇ ਕੋਲ ਆ ਕੇ ਬੋਲੇ ਤਾਂ ਸਹੀ, ਸਾਨੂੰ ਦੱਸੇ ਤਾਂ ਸਹੀ, ਸਾਹਮਣੇ ਤਾਂ ਆਵੇ।
ਕੀ ਮੰਗ ਕੀ ਹੈ ਹੁਣ ਤੁਹਾਡੀ, ਕੀ ਮੰਗ ਹੈ?
ਸਾਡੀ ਮੰਗ ਹੈ ਬਈ ਜਿੰਨੇ ਤੱਕ ਸੀਵਰੇਜ ਦਾ ਪਾਣੀ ਟੈਂਕੀਆਂ ਨਾਲ ਕੋਈ ਹੱਲ ਨਹੀਂ। ਅੱਗੇ ਪੈਪਾਂ ਬੰਦ ਨੇ, ਸਾਰੀ ਸਮੱਸਿਆ ਦਾ ਹੱਲ ਕਰੇ ਕਮੇਟੀ। ਪੈਸਾ ਆ ਚੁੱਕਿਆ ਹੈ, ਵੀਡੀਓ ਆਈਆਂ ਪਈਆਂ ਨੇ ਵੀ ਪੈਸਾ ਤਾਂ ਉਹਨਾਂ ਨੇ ਲੈ ਲਿਆ, ਪਰ ਕੰਮ ਨਹੀਂ ਹੋ ਰਿਹਾ। ਈਓ ਕੁਛ ਬੋਲ ਰਿਹਾ ਹੈ, ਕਮੇਟੀ ਹੋਰ ਕੁਛ ਬੋਲ ਰਹੀ ਹੈ, ਐਮਐਲਏ ਕੁਛ ਹੋਰ ਬੋਲ ਰਹੀ ਹੈ। ਠੀਕ ਹੈ ਨਾ? ਸਾਡੀ ਸਮੱਸਿਆ ਦਾ ਹੱਲ ਕਰਨ ਤੇ ਤਾਂ ਅਸੀਂ ਧਰਨੇ ਚੱਕਣ ਦੇਵਾਂਗੇ, ਨਹੀਂ ਤਾਂ ਉਸ ਧਰਨਿਆਂ ਦਾ ਅਸੀਂ ਪੂਰਾ ਸਾਥ ਦੇਵਾਂਗੇ। ਬਸ।
ਅਸੀਂ ਉੱਧਰ ਹੀ ਜਾਣਾ।
ਮੁਰਦਾਬਾਦ! ਐਮਐਲਏ ਹਾਏ ਹਾਏ, ਐਮਐਲਏ ਮੁਰਦਾਬਾਦ! ਐਮਐਲਏ ਹਾਏ ਹਾਏ, ਐਮਐਲਏ ਮੁਰਦਾਬਾਦ! ਸਾਰੇ ਐਮਸੀ, ਸਾਰੇ MC, MLA, MLA, municipal committee, municipal committee.
ਕੀ ਨਾਮ ਹੈ ਜੀ ਤੁਹਾਡਾ? ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਚਾਰ ਚੁਫੇਰੇ ਗਲੀਆਂ ਵੀ ਬੰਦ ਕਰ ਰਹੇ ਹੋ?
ਗਲੀਆਂ ਇਸ ਕਰਕੇ ਬੰਦ ਕਰ ਰਹੇ ਹਾਂ ਵੀ ਇੱਥੇ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। 15-15 ਦਿਨ ਇੱਥੇ ਜਮਾ ਪਾਣੀ ਖੜਾ ਰਹਿੰਦਾ, ਮੁਸ਼ਕ ਮਾਰਦਾ ਘਰਾਂ 'ਚ, ਅਸੀਂ ਸੋ ਵੀ ਨਹੀਂ ਸਕਦੇ। ਇੰਨਾ ਜ਼ਿਆਦਾ ਤਕਲੀਫ ਆ ਰਹੀ ਹੈ, ਪਾਣੀ ਪੀਣ ਵਾਲਾ ਵੀ ਨਹੀਂ ਸਾਫ਼ ਆ ਰਿਹਾ।
ਮਿਲਿਓ ਪ੍ਰਸ਼ਾਸਨ ਨੂੰ, ਮਿਲਿਓ?
ਪ੍ਰਸ਼ਾਸਨ ਸੁਣਦਾ ਹੀ ਨਹੀਂ।
ਨਗਰ ਕੌਂਸਲ ਦੇ ਕੋਈ ਅਧਿਕਾਰੀ ਨਾਲ ਗੱਲ ਹੋਈ?
ਕੋਈ ਸੁਣਦਾ ਹੀ ਨਹੀਂ, ਕੋਈ ਸੁਣਵਾਈ ਨਹੀਂ ਹੁੰਦੀ। ਕੋਈ ਕਹਿ ਦਿੰਦਾ ਟੈਂਕੀ ਸਾਡੀ ਉੱਥੇ ਲੱਗੀ ਹੋਈ ਹੈ, ਉੱਥੇ ਲੱਗੀ ਹੋਈ ਹੈ। ਫੋਨ ਕਰਦੇ ਆ ਤਾਂ ਉੱਥੇ ਟੈਂਕੀ ਵੀ ਨਹੀਂ ਆਉਂਦੀ ਪਾਣੀ ਲੈਣ ਵਾਸਤੇ।
ਨਹੀਂ, ਉਧਰਲੇ ਪਾਸੇ ਵੀ 7 ਦਿਨਾਂ ਤੋਂ ਧਰਨਾ ਦਿੱਤਾ, ਹੁਣ ਤੁਸੀਂ ਗਲੀਆਂ ਵੀ ਬੰਦ ਕਰੀ ਜਾਂਦੇ ਹੋ।
ਇਸੇ ਕਰਕੇ ਬੰਦ ਕਰਦੇ ਆ ਵੀ ਪ੍ਰਸ਼ਾਸਨ ਸਾਡੀ ਮੰਗ ਪੂਰੀ ਕਰੇ, ਵੀ ਆਹ ਸੜਕਾਂ ਬਣਨੀਆਂ ਚਾਹੀਦੀਆਂ, ਸੀਵਰੇਜ ਦੀ ਸਮੱਸਿਆ ਸਹੀ ਹੋਣੀ ਚਾਹੀਦੀ।
ਆ ਇਹਨਾਂ ਨੇ ਅੰਕਲ ਉਹਨਾਂ ਨੇ ਜਾਣਾ, ਟਪਾ ਲਓ ਵੀਰੇ।
ਬਾਈ, ਕਿਹੜਾ ਪਿੰਡ ਆ ਤੁਹਾਡਾ?
ਬੰਗੀ ਹੈ ਜੀ।
ਬੰਗੀ ਪਿੰਡ ਹੈ?
ਹਾਂਜੀ।
ਪਿੰਡ ਜਾ ਰਹੇ ਹੋ?
ਹਾਂਜੀ।
ਰਸਤਾ ਬੰਦ ਹੈ ਚਾਰ ਚੁਫੇਰੋਂ ਫਿਰ।
ਬਹੁਤ ਦਿੱਕਤ ਆ ਰਹੀ ਹੈ ਜੀ, ਸਾਰਿਆਂ ਨੂੰ ਦਿੱਕਤ ਆ ਜੀ।
ਨਹੀਂ, ਦਿੱਕਤ ਤਾਂ ਦੇਖੋ ਤੁਹਾਨੂੰ ਲੰਘਣ ਵਾਲਿਆਂ ਨੂੰ ਵੀ ਆ ਰਹੀ ਹੈ। ਇਹ ਕਹਿੰਦੇ ਅਸੀਂ ਵੀ ਅਣਸਰਦੇ ਨੂੰ ਬੈਠੇ ਆ।
ਇਹਨਾਂ ਦੀ ਵੀ ਮਜਬੂਰੀ ਹੈ ਜੀ, ਘਰਾਂ 'ਚ ਪਾਣੀ ਵੜਦਾ ਫਿਰਦਾ, ਮੁਸ਼ਕ ਮਾਰੀ ਜਾਂਦਾ ਗੰਦਾ ਜੀ, ਬਹੁਤ ਦਿੱਕਤ ਆ ਰਹੀ ਹੈ। ਇਹਨਾਂ ਦੀ ਵੀ ਕਸੂਰ ਇਹਨਾਂ ਦਾ ਵੀ ਨਹੀਂ ਜੀ, ਬਹੁਤ ਸਹੀ ਹੈ ਇਹ ਵੀ ਆਪਦੇ ਥਾਂ ਤੇ ਜੀ, ਬਿਲਕੁਲ ਸਹੀ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਇਹਨਾਂ ਦੀਆਂ ਮੰਗਾਂ ਜਾਇਜ਼ ਹੈ?
ਸਹੀ ਹੈ ਜੀ।
ਕੰਮ ਹੋਣੇ ਚਾਹੀਦੇ ਆ ਜੀ। ਮਗਰਲੀਆਂ ਸਰਕਾਰਾਂ ਨੂੰ ਚੰਗਾ ਖਵਾ ਗਏ ਜੀ ਇਹ ਸਰਕਾਰ ਹੈ। ਮਗਰਲੀਆਂ ਸਰਕਾਰਾਂ ਬਹੁਤ ਚੰਗੀਆਂ ਸੀ ਇਦੋਂ ਜੀ।
ਅੱਛਾ।
ਹਾਂਜੀ, ਕੰਮ ਹੋਇਆ ਜੀ ਮਗਰਲੀਆਂ ਸਰਕਾਰਾਂ ਦੇ, ਬਹੁਤ ਵਧੀਆ ਹੋਇਆ ਕੰਮ ਜੀ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਸਤਵੰਤ ਕੌਰ ਹੈ ਜੀ।
ਕਿਹੜਾ ਵਾਰਡ ਆ ਤੁਹਾਡਾ?
2 ਨੰਬਰ ਵਾਰਡ ਜੀ, 16 ਨੰਬਰ ਗਲੀ।
2 ਨੰਬਰ ਵਾਰਡ, 16 ਨੰਬਰ ਗਲੀ।
16 ਨੰਬਰ ਗਲੀ, 16/A, ਦੋ ਗਲੀਆਂ ਜੀ ਇਹ।
ਤੁਸੀਂ ਵੀ ਧਰਨਾ ਲਾ ਰੱਖਿਆ, ਚਾਰ ਸਵੇਰੇ ਧਰਨੇ ਲੱਗੇ ਹੋਏ ਨੇ, ਕੀ ਕਾਰਨ ਹੈ ਇਹ ਮੇਨ?
ਇਹ ਸਰਕਾਰ ਦੀ ਨਲਾਇਕੀ ਦਾ ਕਾਰਨ ਹੈ ਜੀ, ਸੀਵਰੇਜ ਦੀ ਸਮੱਸਿਆ ਸਾਰੀ ਮੰਡੀ ਦੇ ਵਿੱਚ।
ਲੰਘਣ ਵਾਲਿਆਂ ਨੂੰ ਵੀ ਬੜੀ ਦਿੱਕਤ ਆ ਰਹੀ ਹੈ, ਜਿਵੇਂ ਬੰਗੀ ਵਾਲਾ ਮੇਨ ਰੋਡ ਹੈ ਇਹ।
ਰਾਹਗੀਰਾਂ ਨੂੰ ਆਉਂਦੀ ਹੈ ਮੁਸ਼ਕਲ। ਰਾਹਗੀਰਾਂ ਨੂੰ ਤਾਂ ਜੇ ਅਸੀਂ ਇਹ ਰਾਹ ਖੁੱਲਾ ਵੀ ਸੀ ਨਾ, ਤਾਂ ਵੀ ਰਾਹਗੀਰਾਂ ਨੂੰ ਮੁਸ਼ਕਲ ਆਉਂਦੀ ਸੀ, ਕਿਉਂਕਿ ਟੋਆ ਐਡਾ ਵੱਡਾ ਤੇ ਸੀਵਰੇਜ ਦਾ ਪਾਣੀ ਖੜਾ ਰਹਿੰਦਾ, ਸਾਰੀ ਸੜਕ ਟੁੱਟੀ ਹੋਈ ਹੈ ਜੀ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਸਾਡੀ ਮੰਗ ਹੈ ਕਿ ਸੀਵਰੇਜ ਦੀ ਸਫਾਈ ਕਰਾਈ ਜਾਵੇ, ਟੁੱਟੀ ਹੋਈ ਸੜਕ ਨੂੰ ਦੁਬਾਰਾ ਬਣਾਇਆ ਜਾਵੇ ਇਹਨੂੰ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਬੈਠਿਆਂ ਨੂੰ?
ਸਾਨੂੰ ਅੱਜ ਛੇਵਾਂ ਦਿਨ ਹੈ ਜੀ, ਦਿਨ ਰਾਤ ਦਾ ਧਰਨਾ ਲੱਗਿਆ ਹੋਇਆ ਤੇ ਸਾਡੇ ਕੋਲ ਐਮਐਲਏ ਤੱਕ ਪਹੁੰਚੀ ਨਹੀਂ।
ਬਾਗਾ ਰੋਡ ਤੇ ਵੀ 7 ਦਿਨ ਹੋ ਗਏ ਧਰਨਾ ਲੱਗੇ ਨੂੰ, ਕਹਿੰਦੇ ਸਾਡੀ ਵੀ ਕੋਈ ਸੁਣਵਾਈ ਨਹੀਂ।
ਹਾਂਜੀ, ਇੱਕ ਦਿਨ ਪਹਿਲਾਂ ਦਾ। ਕੋਈ ਸੁਣਵਾਈ ਨਹੀਂ ਜੀ। ਵਿਰੋਧੀ ਧਿਰ ਆ ਗਈ ਸਗੋਂ, ਜਟਾਣਾ ਸਾਹਿਬ ਆ ਗਏ ਰਾਤ, ਪਰ ਐਮਐਲਏ ਜਿਹੜੀ ਮੌਜੂਦਾ ਸਰਕਾਰ ਉਹ ਪਹੁੰਚੀ ਨਹੀਂ।